ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਾਈ ਜੀ, ਪਿੰਡ ਔਢਾਂ ਵਿਖੇ ਅੱਜ ਸੁਭਾਸ਼ ਜਾਂਗੂ ਜੀ ਦੇ ਖੇਤ, ਜਿਹੜਾ ਲਗਾਤਾਰ 2.5 ਮਹੀਨਿਆਂ ਤੋਂ ਦਿੱਲੀ ਧਰਨੇ ਤੇ ਸੇਵਾ ਨਿਭਾ ਰਹੇ ਆ, ਉਹਨਾਂ ਦੇ ਖੇਤ ਵਿਖੇ ਕਿੰਨੂਆਂ ਦਾ ਬਾਗ ਹੈ 5 ਕਿੱਲੇ। ਪੂਰੇ ਨਗਰ ਵੱਲੋਂ, ਸੇਵਾਦਾਰਾਂ ਵੱਲੋਂ, ਕਿਸਾਨ ਮਜ਼ਦੂਰਾਂ ਵੱਲੋਂ ਉਹਨਾਂ ਦੇ ਬਾਗ ਵਿੱਚ ਰੇਹ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈ, ਵੀਡੀਓ ਸੁਣਨ ਵਾਲਿਆਂ ਨੂੰ, ਕਿ ਆਪਣੇ ਆਪਣੇ ਨਗਰਾਂ ਵਿਖੇ, ਆਪਣੇ ਆਪਣੇ ਪਿੰਡਾਂ ਵਿਖੇ ਜਿਹੜੇ ਵੀਰ ਦਿੱਲੀ ਧਰਨੇ ਤੇ ਸੇਵਾ ਨਿਭਾ ਰਹੇ ਆ, ਉਹਨਾਂ ਦੇ ਖੇਤਾਂ ਵਿੱਚ, ਉਹਨਾਂ ਦੇ ਘਰਾਂ ਵਿੱਚ ਕੋਈ ਵੀ ਕਿਸੇ ਵੀ ਕੰਮ ਦੀ ਤੋਟ ਨਹੀਂ ਆਉਣ ਦੇਣੀ ਚਾਹੀਦੀ। ਸਾਰਿਆਂ ਨੇ ਰਲ ਮਿਲ ਕੇ ਜਿਹੜੇ ਦਿੱਲੀ ਨਹੀਂ ਜਾ ਸਕਦੇ, ਉਹਨਾਂ ਦੇ ਖੇਤ ਵਿਖੇ, ਖੇਤ 'ਚ ਕੋਈ ਵੀ ਕੰਮ ਹੋਵੇ, ਉਹ ਉਹਨਾਂ ਦੇ ਖੇਤ ਦਾ ਕੰਮ ਪਿੱਛੇ ਨਹੀਂ ਪੈਣ ਦੇਣਾ। ਸੋ ਆਪਣੇ ਭਰਾਵਾਂ ਨੂੰ ਬਰਾਬਰ ਸਮਝ ਕੇ ਬਰਾਬਰ ਰੱਖਣਾ ਹੈ, ਕੰਮ ਕਰਕੇ ਫਸਲ ਨੂੰ ਪੂਰੀ ਤਰ੍ਹਾਂ ਹੌਸਲਾ ਵਧਾਈ ਨਾਲ ਸੇਵਾ ਕਰਨੀ ਹੈ। ਜਿਵੇਂ ਕਿ ਸੁਭਾਸ਼ ਜਾਂਗੂ ਜੀ ਦੇ ਖੇਤ ਪਿੰਡ ਔਢਾਂ ਵਿਖੇ ਬਾਗ ਵਿੱਚ ਰੇਹ ਪਾਈ ਜਾ ਰਹੀ ਹੈ। ਸੋ ਸਾਰੇ ਹੀ ਸੁਣਨ ਵਾਲੇ ਵੀਰਾਂ ਦਾ ਧੰਨਵਾਦ। ਆਪਣੀ ਆਪਣੀ ਮਿਹਨਤ ਦੇ ਨਾਲ ਆਪਣੇ ਆਪਣੇ ਪਿੰਡਾਂ ਵਿਖੇ, ਆਪਣੇ ਆਪਣੇ ਨਗਰਾਂ ਵਿਖੇ, ਆਪਣੇ ਆਂਢ ਗੁਆਂਢ ਦੇ ਜਿਹੜੇ ਵੀਰ ਕਿਤੇ ਵੀ ਧਰਨਿਆਂ ਤੇ ਸੇਵਾ ਨਿਭਾਉਂਦੇ ਆ, ਕਿਸਾਨ ਮਜ਼ਦੂਰ ਏਕਤਾ ਅੰਦੋਲਨ 'ਚ ਸਹਿਯੋਗ ਕਰਦੇ ਆ, ਉਹਨਾਂ ਦੀ ਮਦਦ ਕਰਨੀ।